ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਿਸਾਨਾਂ ਦੇ ਰਾਹ ਦੇ ਵਿੱਚ ਬੈਰੀਕੇਡ ਲਾਉਣ ਦੇ ਲਈ। ਚਲੋ ਹੁਣ ਸਾਨੂੰ ਨਹੀਂ ਦੱਸਣਾ ਪਊਗਾ ਦੁਨੀਆ ਨੂੰ ਕਿ ਭਾਰਤ ਦੀ ਸਰਕਾਰ ਕਿਸਾਨਾਂ ਦੇ ਨਾਲ ਕਿਵੇਂ ਦਾ ਰਵੱਈਆ ਕਰਦੀ ਹੈ। ਆਪਣਾ ਲਹੂ ਪਸੀਨਾ ਇੱਕ ਕਰਕੇ ਤੇ ਭਾਰਤ ਨੂੰ ਅੰਨ ਪੈਦਾ ਕਰਨ ਵਾਲੇ ਅੰਨਦਾਤਾ ਦੀ ਕਿੰਨੀ ਕੁ ਕਦਰ ਹਿੰਦੁਸਤਾਨ ਦੀ ਸਰਕਾਰ ਕਰਦੀ ਹੈ, ਹੁਣ ਸਾਨੂੰ ਦੱਸਣ ਦੀ ਲੋੜ ਨਹੀਂ, ਇਹ ਜੱਗ ਜ਼ਾਹਿਰ ਹੋ ਰਿਹਾ ਹੈ। ਇਹ ਤੋਂ ਇਹ ਵੀ ਸਿੱਧ ਹੋ ਗਿਆ ਕਿ ਜਿੰਨੀ ਵਾਰੀ ਵੀ ਖੇਤਾਂ 'ਚ ਹਲ ਵਾਹਣ ਵਾਲੇ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਅੱਗੇ ਔਕੜਾਂ ਅੜੀਆਂ ਸਰਕਾਰਾਂ ਨੇ ਡਾਹੀਆਂ ਨੇ, ਤੇ ਓਨੀ ਵਾਰੀ ਹੀ ਉਹਨਾਂ ਦਾ ਖੁਰਾ ਖੋਜ ਮਿਟਾ ਕੇ ਤੇ ਪੰਜਾਬ ਦਾ ਨੌਜਵਾਨ ਆਪਣੇ ਹੱਕਾਂ ਦੇ ਲਈ ਅਗਾਂਹ ਵਧਿਆ। ਫਿਰ ਤੋਂ ਉਹੀ ਇਤਿਹਾਸ ਆਪਣੇ ਆਪ ਨੂੰ ਦੁਹਰਾ ਰਿਹਾ, ਜਿਵੇਂ ਪਹਿਲੀ ਵਾਰੀ ਕਿਸਾਨੀ ਮੋਰਚਾ ਲੱਗਿਆ ਸੀ ਤੇ ਜਦੋਂ ਬੈਰੀਕੇਡਾਂ ਨੂੰ ਪਾਸੇ ਕਰਨਾ ਹੁੰਦਾ ਸੀ ਤੇ ਇੱਕ ਨਾਅਰਾ ਉੱਧਰ ਗੂੰਜਿਆ ਕਰਦਾ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਕਈ ਕਈ ਲੇਅਰਾਂ ਬੈਰੀਕੇਡਾਂ ਦੀਆਂ ਉਹ ਮਿੱਟੀ ਦੇ ਵਿੱਚ ਪੰਜਾਬ ਦੇ ਨੌਜਵਾਨ ਮਿਲਾ ਦਿਆ ਕਰਦੇ ਸਨ, ਸਿੱਖ ਨੌਜਵਾਨ ਜਿਹੜੇ ਉਹ ਮਿਲਾ ਦਿਆ ਕਰਦੇ ਸਨ। ਤੇ ਉਹੀ ਮੰਜ਼ਰ ਹੁਣ ਆਪਾਂ ਨੂੰ ਵੇਖਣ ਨੂੰ ਫਿਰ ਤੋਂ ਮਿਲਦਾ ਪਿਆ। ਇਸ ਸਭ ਦੇ ਨਾਲ ਸਰਕਾਰ ਦਾ ਜੋ ਦੋਗਲਾਪਨ ਤੇ ਹਿਪੋਕ੍ਰੇਸੀ ਹੈ, ਜੋ ਇੱਕ ਯੂਨਿਟੀ ਐਂਡ ਡਾਇਵਰਸਿਟੀ, ਸਬਕਾ ਸਾਥ ਸਬਕਾ ਵਿਕਾਸ ਵਾਲੇ ਜਿਹੜੇ ਨਾਅਰੇ ਦੇ ਦੇ ਕੇ ਥੱਕਦੇ ਨਹੀਂ ਸੀ, ਤੇ ਉਹ ਅੱਜ ਐਕਸਪੋਜ਼ ਹੋ ਰਹੇ ਨੇ। ਇਹਨਾਂ ਬੈਰੀਕੇਡਾਂ ਦੇ ਕਰਕੇ ਇਹ ਆਪ ਐਕਸਪੋਜ਼ ਕਰਦੇ ਪਏ ਨੇ। ਜੇ ਉਹ ਡਰੋਨਾਂ ਦੇ ਨਾਲ ਇਹ ਅੱਥਰੂ ਗੈਸ ਦੇ ਗੋਲੇ ਉਹਨਾਂ ਲੋਕਾਂ ਦੇ ਸਿੱਟਦੇ ਪਏ ਹੋ ਤੁਸੀਂ, ਜਿਹੜੇ ਤੁਹਾਨੂੰ ਅੰਨ ਪੈਦਾ ਕਰਕੇ ਦਿੰਦੇ, ਸ਼ਰਮ ਕਰੋ। ਤੁਸੀਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਪਏ ਹੋ, ਤੁਸੀਂ ਉਹਨਾਂ ਦੇ ਰਾਹ ਦੇ ਰੋੜੇ ਬਣਦੇ ਪਏ ਹੋ, ਉਹਨਾਂ ਦੇ ਹੱਕ ਤੁਸੀਂ ਦੱਬਦੇ ਪਏ ਹੋ ਜਿਹੜੇ ਤੁਹਾਡੇ ਪਲੇਟ ਦੇ ਉੱਤੇ ਤੁਹਾਡੀ ਰੋਟੀ ਰੱਖਦੇ ਨੇ। ਸ਼ਰਮ ਕਰਨੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਸੀਂ ਕਿਸਾਨਾਂ ਦੇ ਰਾਹ ਦੇ ਵਿੱਚ ਬੈਰੀਕੇਡ ਲਾ ਰਹੇ ਹੋ। ਉਹ ਭਾਈ, ਇਹ ਕੋਈ ਅੱਤਵਾਦੀ ਨਹੀਂ ਗੇ, ਇੱਕ ਬੰਬ ਲੈ ਕੇ ਨਹੀਂ ਤੁਹਾਡੇ ਕੋਲ ਆ ਰਹੇ, ਇਹ ਤੁਹਾਡੀ ਰੋਟੀ ਪੈਦਾ ਕਰਦੇ ਨੇ। ਜੇ ਤੁਸੀਂ ਆਪਣੇ ਆਪ ਨੂੰ ਸੈਕੂਲਰਿਜ਼ਮ ਦੀ ਮੂਰਤ ਆਖਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਯੂਨਿਟੀ ਐਂਡ ਡਾਇਵਰਸਿਟੀ ਦੀ ਮੂਰਤ ਜਿਹੜੀ ਹੈ ਉਹ ਆਖਦੇ ਹੋ, ਜੋ ਕਿਸਾਨਾਂ ਦੇ ਬਣਦੇ ਹੱਕ ਨੇ, ਜੋ ਤੇ ਪੰਜਾਬ ਦੇ ਬਣਦੇ ਹੱਕ ਨੇ, ਸਰਕਾਰਾਂ ਨੂੰ ਇਸੇ ਵੇਲੇ ਜਿਹੜੇ ਆ ਉਹ ਪੂਰੇ ਕਰਨੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।